ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਜੀ ਰੀਜਨਲ ਡਿਵੀਜ਼ਨ ਆਫ ਪੰਜਾਬ। ਤੁਸੀਂ ਸੁਣਿਆ ਹੋਣਾ Majha, Malwa, Doaba, Puadh. ਇਹ ਸਾਰੇ ਜਿਹੜੇ ਸ਼ਬਦ ਨੇ, ਇਹ ਜਿਹੜੇ ਤੁਸੀਂ ਸੁਣਦੇ ਹੋ ਕਿ ਮੈਂ ਮਾਝੇ ਤੋਂ ਬਿਲੋਂਗ ਕਰਦਾ, ਮੇਰਾ ਇਲਾਕਾ ਦੁਆਬੀ ਆ, ਮੈਂ ਪੁਆਧੀ ਆ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਅੱਜ ਗੱਲ ਕਰਾਂਗੇ ਕਿ ਆਖਿਰਕਾਰ ਮਾਝੇ ਨੂੰ Majha ਕਿਉਂ ਕਿਹਾ ਜਾਂਦਾ ਹੈ ਤੇ ਪੁਆਧੀਆਂ ਨੂੰ ਪੁਆਧੀ ਕਿਉਂ ਕਿਹਾ ਜਾਂਦਾ ਹੈ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜੇਕਰ ਅਸੀਂ ਇਹ ਜਾਣਨਾ ਚਾਹੁੰਦੇ ਕਿ ਪੰਜਾਬ ਦੀਆਂ ਡਿਵੀਜ਼ਨਸ, ਜਿਹੜੀਆਂ ਰੀਜਨਲ ਡਿਵੀਜ਼ਨਸ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੰਜਾਬ ਜਿਹੜਾ ਇਹ ਸ਼ਬਦ ਤੁਸੀਂ ਸੁਣਦੇ ਹੋ, ਇਹ ਆਖਿਰਕਾਰ ਕਿੱਦਾਂ ਬਣਿਆ ਹੈ। ਇਹਦੀ ਹਿਸਟਰੀ ਤਾਂ ਤੁਸੀਂ ਹਿਸਟਰੀ ਦੀ ਕਲਾਸ ਦੇ ਵਿੱਚ ਪੜ੍ਹੋਗੇ, ਬਟ ਮੇਜਰਲੀ ਜੇ ਅਸੀਂ ਇਸ ਦੀ ਮੀਨਿੰਗ ਦੀ ਗੱਲ ਕਰਦੇ ਹਾਂ, 5 ਪਲੱਸ ਆਬ। ਜੇਕਰ ਤੁਸੀਂ ਇਹ ਦੋ ਸ਼ਬਦਾਂ ਦੀ ਗੱਲ ਕਰੋ ਤਾਂ ਤੁਸੀਂ ਇਹ ਯਾਦ ਰੱਖਣਾ ਹੈ ਕਿ ਇਹ 5 ਪਲੱਸ ਆਬ ਜਿਹੜਾ ਹੈ ਜੀ, ਇਹ ਦੋ ਪਰਸ਼ੀਅਨ ਵਰਡਸ ਨੇ, ਜਿਨ੍ਹਾਂ ਦੇ ਵਿੱਚ 5 ਦਾ ਮਤਲਬ ਹੁੰਦਾ ਹੈ 5 ਤੇ ਆਬ ਦਾ ਮਤਲਬ ਹੁੰਦਾ ਹੈ ਵਾਟਰ। ਠੀਕ ਹੈ, ਇਸੇ ਕਰਕੇ ਅਸੀਂ ਪੰਜਾਬ ਨੂੰ ਪੰਜ ਦਰਿਆਵਾਂ ਦਾ ਜਿਹੜਾ ਹੈ ਜੀ ਇੱਕ ਇਲਾਕਾ ਮੰਨਦੇ ਹਾਂ ਕਿ ਜਿੱਥੇ ਪੰਜ ਦਰਿਆਵਾਂ ਵਹਿੰਦੀਆਂ ਨੇ। ਪਰ ਹੁਣ ਜੇ ਅਸੀਂ ਗੱਲ ਕਰੀਏ, ਇਸ ਵੇਲੇ ਪ੍ਰੈਜ਼ੈਂਟ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਤਿੰਨ ਨਦੀਆਂ ਨੇ ਜੀ। ਸਭ ਤੋਂ ਪਹਿਲਾਂ ਇਸ ਵੇਲੇ ਜਿਹੜੀ ਸਾਡੇ ਕੋਲ ਹੈ ਜੀ ਬਿਆਸ, ਸਤਲੁਜ ਤੇ ਰਾਵੀ। ਰਾਵੀ ਨੂੰ ਵੀ ਜੇਕਰ ਤੁਸੀਂ ਦੇਖੋ ਤਾਂ ਇਹ ਸਾਡਾ ਬਾਰਡਰ ਹੈ ਜੀ, ਇਹ ਸਿਰਫ ਬਾਰਡਰ ਏਰੀਆ ਦੇ ਨਾਲ ਨਾਲ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ, ਉਸ ਤੋਂ ਬਾਅਦ ਇਹ ਪਾਕਿਸਤਾਨ ਵਿੱਚ ਚਲੀ ਜਾਏਗੀ। ਤੇ ਸਾਡੀਆਂ ਜਿਹੜੀਆਂ ਪੰਜ ਦਰਿਆਵਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਦੇ ਨਾਮ ਹੈ ਜੀ ਜਿਹਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ। ਮੈਂ ਉਮੀਦ ਕਰਦੀ ਹਾਂ ਕਿ ਅਸੀਂ ਪੰਜਾਬੀ ਹਾਂ, ਪੰਜਾਬ 'ਚ ਰਹਿਣ ਵਾਲੇ ਹਾਂ, ਤਾਂ ਸਾਨੂੰ ਇਹਨਾਂ ਦੇ ਨਾਮ ਪਤਾ ਹੀ ਹੋਣਗੇ। ਪਰ ਜੇਕਰ ਤੁਸੀਂ ਪੰਜਾਬ ਵਿੱਚ ਨਹੀਂ ਰਹਿੰਦੇ ਤੇ ਤੁਹਾਨੂੰ ਪੰਜਾਬ ਦੀਆਂ ਨਦੀਆਂ ਜਾਂ ਦਰਿਆਵਾਂ ਬਾਰੇ ਨਹੀਂ ਪਤਾ, ਤਾਂ ਤੁਸੀਂ ਯਾਦ ਰੱਖਣਾ ਕਿ ਇਹ ਪੰਜ ਦਰਿਆ ਜਿਹੜੇ ਸ਼ੁਰੂ ਤੋਂ ਸੀਗੇ, ਇਹਨਾਂ ਕਰਕੇ ਹੀ ਇਸ ਥਾਂ ਨੂੰ ਜਿਹੜਾ ਹੈ ਜੀ ਪੰਜ ਆਬ ਪੰਜਾਬ ਕਿਹਾ ਜਾਂਦਾ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਚੱਲੀਏ ਜੇਕਰ ਅਸੀਂ, ਕਹਿੰਦੇ ਨੇ ਜੀ ਪਹਿਲਾਂ ਕੀ ਸੀਗਾ, ਆਹ ਸਾਡਾ ਪੂਰਾ ਪੰਜਾਬ ਦਾ ਏਰੀਆ ਸੀ ਜਦੋਂ ਸਾਡੇ ਦੇਸ਼ ਦੀ ਵੰਡ ਨਹੀਂ ਹੋਈ ਸੀ, ਜਦੋਂ 1947 ਦੀ ਵੰਡ ਨਹੀਂ ਹੋਈ ਸੀ। ਉਸ ਤੋਂ ਪਹਿਲਾਂ ਜਿਹੜਾ ਹੈ ਜੀ, ਜੇ ਤੁਸੀਂ ਹਿਸਟਰੀ ਪੜ੍ਹੋ ਤਾਂ ਇਹ ਪੂਰਾ ਏਰੀਆ ਤੁਹਾਨੂੰ ਪੰਜਾਬ ਦਾ ਦੇਖਣ ਨੂੰ ਮਿਲਦਾ ਹੈ। ਠੀਕ ਹੈ, ਸਭ ਤੋਂ ਪਹਿਲਾਂ ਵੰਡ ਹੋਈ ਜੀ, ਤੁਹਾਨੂੰ ਪਤਾ ਹੈ ਜੀ, 1947 ਦੀ ਵੰਡ। 1947 ਦੀ ਵੰਡ ਜਦੋਂ ਹੋਈ ਤਾਂ ਸਾਨੂੰ ਵੈਸਟਰਨ ਪੰਜਾਬ ਤੇ ਈਸਟਰਨ ਪੰਜਾਬ ਦੇ ਵਿੱਚ ਵੰਡ ਦਿੱਤਾ ਗਿਆ। ਇਹਦਾ ਮਤਲਬ ਇਹ ਹੈ ਕਿ 1947 ਤੋਂ ਪਹਿਲਾਂ ਜਿਹੜਾ 1947 ਤੋਂ ਬਾਅਦ ਇੰਨਾ ਇਲਾਕਾ ਅਲੱਗ ਹੋ ਗਿਆ ਤੇ ਉਹ ਇਲਾਕਾ ਅਲੱਗ ਹੋ ਗਿਆ ਤੇ ਉਹ ਵੈਸਟ ਪੰਜਾਬ ਬਣ ਗਿਆ, ਇਹ ਈਸਟ ਪੰਜਾਬ ਬਣ ਗਿਆ। ਪਰ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। 1958 ਦੇ ਵਿੱਚ ਸਾਡੇ ਪੰਜਾਬ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਕੱਢਿਆ ਜਾਂਦਾ ਹੈ ਤੇ 1966 ਦੇ ਵਿੱਚ ਜਿਹੜਾ ਹੈ ਜੀ ਹਰਿਆਣਾ ਕੱਢਿਆ ਜਾਂਦਾ। ਇਹ ਦੋ ਸਟੇਟਸ ਜਿਹੜੀਆਂ ਨੇ ਅਲੱਗ ਕੀਤੀਆਂ ਜਾਂਦੀਆਂ ਨੇ ਇਸ ਹੀ ਜਗ੍ਹਾ ਦੇ ਵਿੱਚੋਂ। ਕਿਉਂ ਕੀਤੀਆਂ ਜਾਂਦੀਆਂ ਨੇ? ਭਾਸ਼ਾ ਦੇ ਆਧਾਰ ਦੇ ਉੱਤੇ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦਾ ਪੰਜਾਬ ਜਿਹੜਾ ਸਾਡੇ ਕੋਲ ਬਚਦਾ ਹੈ, ਉਹ ਕਿਹੜਾ ਹੈ ਜੀ? ਇਹ ਪੰਜਾਬ। ਇਹ ਇੰਨਾ ਏਰੀਆ ਜਿਹੜਾ ਸਾਡੇ ਕੋਲ ਇਹ ਇਸ ਵੇਲੇ ਬਚਦਾ ਹੈ, ਜਿਸ ਦੇ ਵਿੱਚ ਅਸੀਂ ਕੀ ਗੱਲ ਕਰਕੇ ਹਟੇ ਸੀ ਕਿ ਪੰਜਾਬ ਜਿਹੜਾ ਪਾਕਿਸਤਾਨ ਦੇ ਵਿੱਚ ਚਲਾ ਗਿਆ, ਉਸ ਦੇ ਵਿੱਚ ਸਾਡੀ ਜੇਲਮ ਤੇ ਚਨਾਬ ਜਿਹੜੀਆਂ ਨਦੀਆਂ ਨੇ, ਉਹ ਦੋਨੋਂ ਜਿਹੜੀਆਂ ਨੇ, ਆ ਰਹੀ ਹੈ ਜੀ ਚਨਾਬ ਤੇ ਆ ਰਹੀ ਹੈ ਜੇਲਮ, ਇਹ ਜਿਹੜੀਆਂ ਨੇ ਪਾਕਿਸਤਾਨ ਦੇ ਵਿੱਚ ਚਲੀ ਗਈਆਂ ਤੇ ਬਿਆਸ, ਸਤਲੁਜ ਤੇ ਰਾਵੀ, ਇਹ ਦੋਨੋਂ ਨਦੀਆਂ ਜਿਹੜੀਆਂ ਨੇ ਸਾਡੀਆਂ ਪ੍ਰੈਜ਼ੈਂਟ ਪੰਜਾਬ ਦੇ ਵਿੱਚ ਰਹਿ ਜਾਂਦੀਆਂ ਨੇ। ਠੀਕ। ਇਸ ਦੇ ਨਾਲ ਹੁਣ ਜੇ ਅੱਗੇ ਅੱਗੇ ਅਸੀਂ ਗੱਲ ਕਰੀਏ ਤਾਂ ਸਾਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਾਡਾ ਪੰਜਾਬ ਹੈ, ਉਸ ਦੇ ਆਸ-ਪਾਸ ਦੇ ਕਿਹੜੀਆਂ-ਕਿਹੜੀਆਂ ਸਟੇਟਸ ਉਸ ਦੀ ਬਾਉਂਡਰੀ ਦੇ ਨਾਲ ਹੈਗੀਆਂ ਨੇ, ਆਪਾਂ ਕਹੀਏ ਬਾਉਂਡਰੀ ਸ਼ੇਅਰ ਕਰਦੀਆਂ ਨੇ। ਤਾਂ ਯੂਟੀ ਦੀ ਗੱਲ ਕਰੀਏ ਤਾਂ ਜੰਮੂ ਐਂਡ ਕਸ਼ਮੀਰ ਜਿਹੜਾ ਹੈ ਜੀ ਤੁਹਾਨੂੰ ਨਾਰਥ ਵਿੱਚ ਦੇਖਣ ਨੂੰ ਮਿਲੇਗਾ। ਯੂਟੀ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਯੂਨੀਅਨ ਟੈਰੀਟਰੀ ਜੰਮੂ ਐਂਡ ਕਸ਼ਮੀਰ ਤੁਹਾਨੂੰ ਨਾਰਥ ਵਿੱਚ ਦੇਖਣ ਨੂੰ ਮਿਲੇਗਾ। ਜੇਕਰ ਤੁਸੀਂ ਇੱਧਰ ਈਸਟ ਵੱਲ ਦੇਖੋ ਤਾਂ ਤੁਹਾਨੂੰ ਇੱਥੇ ਚੰਡੀਗੜ੍ਹ ਵੀ ਦੇਖਣ ਨੂੰ ਮਿਲਦਾ ਹੈ, ਤਾਂ ਉਹ ਯੂਟੀ ਵੀ ਜਿਹੜੀ ਹੈ ਸਾਡੀ ਪੰਜਾਬ ਨਾਲ ਬਾਰਡਰ ਸ਼ੇਅਰ ਕਰਦੀ ਹੈ। ਸਟੇਟਸ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਰਾਜਸਥਾਨ, ਇਹ ਤਿੰਨ ਸਟੇਟਸ ਜਿਹੜੀਆਂ ਨੇ ਜੀ ਤੁਹਾਡੀਆਂ ਪੰਜਾਬ ਦੇ ਨਾਲ ਬਾਰਡਰ ਸ਼ੇਅਰ ਕਰਦੀਆਂ ਨੇ। ਇਸ ਤੋਂ ਇਲਾਵਾ ਜੇਕਰ ਇੰਟਰਨੈਸ਼ਨਲ ਬਾਉਂਡਰੀ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਨਾਲ ਪਾਕਿਸਤਾਨ ਜਿਹੜਾ ਹੈ ਜੀ ਉਹ ਬਹੁਤ ਵੱਡਾ ਬਾਰਡਰ ਜਿਹੜਾ ਹੈ ਜੀ ਉਹ ਸ਼ੇਅਰ ਕਰਦਾ ਹੈ। ਇਸ ਕਰਕੇ ਵੀ ਜਿਹੜਾ ਹੈ ਜੀ ਸਾਨੂੰ ਪੰਜਾਬ ਦੇ ਇਹ ਇਲਾਕੇ ਬਹੁਤ ਜ਼ਿਆਦਾ ਸਾਨੂੰ ਇੰਪੋਰਟੈਂਟ ਹੋ ਜਾਂਦੇ ਨੇ ਜਾਣਨ ਲਈ। ਠੀਕ ਹੈ, ਹੁਣ ਆ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀਆਂ। ਨਾਰਥ ਦੇ ਵਿੱਚ ਤੁਹਾਨੂੰ ਜੰਮੂ ਐਂਡ ਕਸ਼ਮੀਰ, ਈਸਟ ਦੇ ਵਿੱਚ ਤੁਹਾਨੂੰ ਹਿਮਾਚਲ, ਸਾਊਥ ਈਸਟ ਵਿੱਚ ਚੰਡੀਗੜ੍ਹ, ਰਾਜਸਥਾਨ ਤੇ ਹਰਿਆਣਾ ਸਾਊਥ ਵਿੱਚ, ਇੰਟਰਨੈਸ਼ਨਲ ਬਾਉਂਡਰੀ ਤੁਹਾਡੀ ਹੋ ਜਾਂਦੀ ਹੈ ਪੰਜਾਬ। ਠੀਕ, ਅੱਗੇ ਚੱਲਦੇ ਹਾਂ ਜੀ। ਹੁਣ ਪਹਿਲੀ ਗੱਲ ਕਹਿੰਦੇ ਨੇ ਅਸੀਂ ਤਿੰਨ ਚੀਜ਼ਾਂ ਦੀ ਗੱਲ ਕਰਨੀ ਹੈ, ਮਾਝਾ, ਦੁਆਬਾ ਤੇ ਮਾਲਵਾ। ਠੀਕ ਹੈ, ਸਟਾਰਟਿੰਗ ਤੋਂ, ਸ਼ੁਰੂ ਤੋਂ ਅਸੀਂ ਇਹ ਡਿਵੀਜ਼ਨ ਮੰਨਦੇ ਆਏ ਹਾਂ ਕਿ ਜਿਹੜਾ ਮਾਝਾ ਹੈ, ਮਾਝੇ ਦਾ ਮਤਲਬ ਹੁੰਦਾ ਹੈ ਜੀ ਸੈਂਟਰ ਦੇ ਵਿੱਚ। ਜਦੋਂ ਸਾਡਾ ਪਾਕਿਸਤਾਨ ਨਾਲ ਕੋਈ ਮਤਲਬ ਸਾਡੀ ਡਿਵੀਜ਼ਨ ਨਹੀਂ ਸੀ ਹੋਈ ਤਾਂ ਸਾਡਾ ਪੰਜਾਬ ਜਿਹੜਾ ਹੈ ਜੀ ਉਹਦੇ ਸੈਂਟਰ ਵਿੱਚ ਤੁਹਾਨੂੰ ਇਹ ਏਰੀਆ ਦੇਖਣ ਨੂੰ ਮਿਲਦਾ ਹੈ। ਇਸ ਕਰਕੇ ਇਸ ਏਰੀਆ ਨੂੰ ਅਸੀਂ ਮਾਝਾ ਕਹਿੰਦੇ ਆ। ਠੀਕ ਹੈ, ਮਾਝਾ ਜਿਹੜਾ ਹੈ ਜੀ ਤੁਸੀਂ ਇੱਥੇ ਦੇਖੋਗੇ ਇਹ ਰਾਵੀ ਆ, ਇਹ ਰਾਵੀ ਆ, ਇਹ ਬਿਆਸ ਆ। ਇਹ ਦੋਨੋਂ ਨਦੀਆਂ ਦੇ ਵਿਚਕਾਰ ਦਾ ਜਿਹੜਾ ਇਹ ਰੀਜਨ ਤੁਹਾਨੂੰ ਦੇਖਣ ਨੂੰ ਮਿਲਦਾ ਹੈ, ਇਸ ਰੀਜਨ ਨੂੰ ਅਸੀਂ ਕੀ ਕਹਿੰਦੇ ਆ ਜੀ? ਇਸ ਨੂੰ ਅਸੀਂ ਕਹਿੰਦੇ ਆ ਮਾਝਾ। ਠੀਕ ਹੈ, ਇਹਦਾ ਮਤਲਬ ਕਿ ਤੁਹਾਨੂੰ ਜਿਹੜਾ ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹ ਸਾਰੀਆਂ ਸਟੇਟਸ ਜਿਹੜੀਆਂ ਨੇ ਸੌਰੀ, ਸਾਰੀਆਂ ਡਿਸਟ੍ਰਿਕਟਸ ਜਿਹੜੀਆਂ ਨੇ, ਇਹ ਸਾਰੀਆਂ ਡਿਸਟ੍ਰਿਕਟਸ ਤੁਹਾਨੂੰ Majha ਏਰੀਆ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਇਹਦਾ ਮਤਲਬ ਕਿ ਜਿਹੜਾ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹੈ, ਉਹ Majha ਏਰੀਆ ਦੇ ਵਿੱਚੋਂ ਬਿਲੋਂਗ ਕਰਦਾ ਹੈ, ਉਹ ਮਝੈਲ ਕਿਹਾ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਜੇਕਰ ਅਸੀਂ ਦੁਆਬਾ ਦੀ ਗੱਲ ਕਰੀਏ, ਮੈਂ ਹੁਣੇ ਦੱਸ ਕੇ ਹਟੀ ਸੀ, ਜਿਵੇਂ ਪੰਜਾਬ ਦੇ ਵਿੱਚ ਅਸੀਂ ਆਬ ਪੜ੍ਹਿਆ, ਇੱਥੇ ਵੀ 2 ਪਲੱਸ ਆਬ, 2 ਮਤਲਬ 2, ਆਬ ਮਤਲਬ ਪਾਣੀ, ਇਹਦਾ ਮਤਲਬ ਦੋ ਦਰਿਆਵਾਂ ਦੇ ਵਿੱਚ ਵਹਿਣ ਵਾਲਾ, ਦੋ ਦਰਿਆਵਾਂ ਦੇ ਵਿੱਚ ਦਾ ਜਿਹੜਾ ਤੁਹਾਡਾ ਏਰੀਆ ਹੋਏਗਾ, ਉਹ ਦੁਆਬ ਹੋਏਗਾ। ਤਾਂ ਇਹ ਦੇਖੋ, ਬਿਆਸ ਇੱਧਰ ਹੈ ਤੇ ਸਤਲੁਜ ਇੱਧਰ ਹੈ। ਇਹਨਾਂ ਦੋ ਦਰਿਆਵਾਂ ਦੇ ਵਿਚਕਾਰ ਦਾ ਜਿਹੜਾ ਰੀਜਨ ਹੈ, ਇਹ ਸਾਰਾ ਤੁਹਾਨੂੰ ਦੁਆਬਾ ਏਰੀਆ ਕਹਿਲਾਇਆ ਜਾਏਗਾ, ਠੀਕ ਹੈ। ਬਾਕੀ ਜਿਹੜਾ ਇਹਨਾਂ ਦੋਨਾਂ ਤੋਂ ਬਚ ਗਿਆ, ਇਹ ਸਾਰਾ ਏਰੀਆ ਤੁਹਾਨੂੰ Malwa ਦੇ ਨਾਮ ਤੋਂ ਸੁਣਨ ਨੂੰ ਮਿਲੇਗਾ। Malwa, ਕਿ ਇਹ ਸਾਰਾ ਰੀਜਨ ਜਿਹੜਾ ਹੈ ਜੀ Malwa ਹੈ। ਪਰ ਹੁਣ ਇੱਥੇ ਗੱਲ ਆ ਜਾਂਦੀ ਹੈ, ਸਾਡੇ ਪੁਆਧੀ ਨਾਰਾਜ਼ ਨਾ ਹੋ ਜਾਣ ਤਾਂ ਮੈਂ ਦੱਸ ਦਵਾਂ ਕਿ Malwa ਜਿਹੜਾ ਹੈ ਜੀ, ਉਸ ਦੇ ਨਾਲ ਹੀ ਜਿਹੜਾ ਇਹ ਵਾਲਾ ਰੀਜਨ ਤੁਹਾਨੂੰ ਦੇਖਣ ਨੂੰ ਮਿਲੇਗਾ, ਰੂਪਨਗਰ, SAS ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹ ਤੁਹਾਡਾ ਪੁਆਧ ਜਿਹੜਾ ਹੈ ਜੀ ਆਖਿਆ ਜਾਂਦਾ, ਇਹਨੂੰ ਮਾਲਵੇ ਦਾ ਹੀ ਹਿੱਸਾ ਮੰਨਿਆ ਜਾਂਦਾ ਹੈ। ਠੀਕ, ਅੱਗੇ ਚੱਲਦੇ ਹਾਂ। ਹਾਂਜੀ, ਨੈਕਸਟ ਹੁਣ ਅਸੀਂ ਮਾਝੇ ਤੋਂ ਸ਼ੁਰੂਆਤ ਕਰਦੇ ਹਾਂ। ਬਹੁਤ ਜਿਹੜੇ ਇੰਪੋਰਟੈਂਟ ਪੁਆਇੰਟਸ ਨੇ, ਉਹ ਤੁਹਾਨੂੰ ਦੱਸਾਂਗੀ, ਜ਼ਿਆਦਾ ਟਾਈਮ ਨਹੀਂ ਲਵਾਂਗੀ ਕਿਉਂਕਿ ਇਹ ਚੀਜ਼ਾਂ ਬਹੁਤ ਆਮ ਨੇ, ਪਰ ਸਾਨੂੰ ਅਕਸਰ ਆਮ ਚੀਜ਼ਾਂ ਬਾਰੇ ਹੀ ਜ਼ਿਆਦਾ ਪਤਾ ਨਹੀਂ ਹੁੰਦਾ, ਠੀਕ ਹੈ। ਮੈਂ ਹੁਣੇ ਦੱਸ ਕੇ ਹਟੀ ਹਾਂ Majha ਕੀ ਹੈ, ਜਿਹੜਾ ਸੈਂਟਰ ਦੇ ਵਿੱਚ ਹੈ। ਇਸ ਕਰਕੇ ਅਸੀਂ ਕੀ ਕਹਿ ਰਹੇ ਹਾਂ ਕਿ ਮਾਝੇ ਦਾ ਮਤਲਬ ਹੁੰਦਾ ਹੈ ਜੀ ਸੈਂਟਰਲ। ਪਰ ਇਹ ਦੇਖੋ, ਕਹਿੰਦੇ ਮਾਝੇ ਨੂੰ ਸਿੱਖੀਜ਼ਮ ਦਾ ਹਾਰਟਲੈਂਡ ਕਿਹਾ ਜਾਂਦਾ ਹੈ। ਐਦਾਂ ਕਿਉਂ? ਜੇ ਤੁਸੀਂ ਧਿਆਨ ਨਾਲ ਦੇਖੋ, ਮੈਂ ਹੁਣੇ ਕਿਹਾ ਸੀ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ, ਇਹ ਤੁਹਾਡਾ ਮਾਝੇ ਦਾ ਏਰੀਆ ਹੈ। ਅੰਮ੍ਰਿਤਸਰ ਸਾਡਾ, ਅੰਮ੍ਰਿਤਸਰ ਦੇ ਕਾਰਨ ਹੀ ਇਹਨੂੰ ਸਿੱਖੀਜ਼ਮ ਦਾ ਹਾਰਟਲੈਂਡ ਕਹਿੰਦੇ, ਕਿਉਂਕਿ ਬਹੁਤ ਸਾਰੇ ਮੰਨਿਆ ਜਾਂਦਾ ਹੈ ਕਿ ਬਹੁਤ ਸਾਰੇ ਗੁਰੂਜ਼ ਜਿਹੜੇ ਨੇ ਇੱਥੇ ਰਹੇ ਵੀ ਨੇ ਤੇ ਇੱਥੇ ਆਏ ਵੀ ਨੇ। ਇਸ ਕਰਕੇ ਜਿਹੜਾ ਇਸ ਨੂੰ ਆਪਣਾ ਹਾਰਟਲੈਂਡ ਆਫ ਸਿੱਖੀਜ਼ਮ ਕਿਹਾ ਜਾਂਦਾ ਹੈ। ਅੰਮ੍ਰਿਤਸਰ ਦੇਖੋ ਕਿੰਨਾ ਇੰਪੋਰਟੈਂਟ ਜਿਹੜੀ ਇਹ ਸਾਡੇ ਲਈ ਪਲੇਸ ਹੈ। ਦੂਰ ਦੂਰ ਤੋਂ ਜਿਹੜੀ ਇਹ ਦੁਨੀਆ ਇੱਥੇ ਅੰਮ੍ਰਿਤਸਰ ਵਿਜ਼ਿਟ ਕਰਨ ਆਉਂਦੀ ਹੈ, ਗੋਲਡਨ ਟੈਂਪਲ ਵਿਜ਼ਿਟ ਕਰਨ ਆਉਂਦੀ ਹੈ। ਇਸ ਕਰਕੇ ਇਸ ਨੂੰ ਹਾਰਟਲੈਂਡ ਆਫ ਸਿੱਖੀਜ਼ਮ ਕਿਹਾ ਜਾਂਦਾ ਹੈ। ਡਿਸਟ੍ਰਿਕਟਸ ਮੈਂ ਦੱਸ ਚੁੱਕੀ ਹਾਂ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ। ਰਾਵੀ ਤੇ ਬਿਆਸ, ਇਹਨਾਂ ਦੋਨਾਂ ਨਦੀਆਂ ਦੇ ਵਿਚਕਾਰ ਦਾ ਇਹ ਏਰੀਆ ਹੈ, ਠੀਕ ਹੈ ਜੀ। ਹਰਮੰਦਰ ਸਾਹਿਬ ਮੈਂ ਹੁਣੇ ਦੱਸ ਕੇ ਹਟੀ ਹਾਂ, ਗੋਲਡਨ ਟੈਂਪਲ, ਠੀਕ ਹੈ, ਸਪਿਰਚੁਅਲ ਸੈਂਟਰ ਹੈ ਜੀ ਸਿੱਖਸ ਦਾ, ਤੇ ਜਲਿਆਂਵਾਲਾ ਬਾਗ ਦੀ ਟ੍ਰੈਜੇਡੀ ਤਾਂ ਕੌਣ ਹੀ ਭੁੱਲ ਸਕਦਾ ਹੈ। ਇਹਨਾਂ ਚੀਜ਼ਾਂ ਕਰਕੇ Majha ਜਿਹੜਾ ਹੈ ਜੀ, ਇਹ ਏਰੀਆ ਇੰਪੋਰਟੈਂਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਵੀ ਜੇਕਰ ਅਸੀਂ ਗੱਲ ਕਰੀਏ, ਜਿਵੇਂ ਮੈਂ ਹੁਣੇ ਕਿਹਾ ਸੀ ਮਝੈਲ, ਮਾਝੇ ਦੇ ਏਰੀਏ ਦੇ ਜਿਹੜੇ ਲੋਕ ਨੇ, ਉਹਨਾਂ ਦਾ ਡਾਇਲੈਕਟ ਬੋਲਦੇ ਸਾਰੇ ਪੰਜਾਬੀ ਨੇ, ਪਰ ਬੋਲਣ ਦਾ ਤਰੀਕਾ ਜਿਹੜਾ ਹੈ ਜੀ ਉਹਨਾਂ ਦਾ, ਇਸ ਲਈ ਉਹਨਾਂ ਨੂੰ ਮਾਝੀ ਡਾਇਲੈਕਟ ਬੋਲਿਆ ਜਾਂਦਾ ਹੈ। ਠੀਕ ਹੈ, ਜਿਹੜਾ ਮਾਝੀ ਡਾਇਲੈਕਟ ਹੈ, ਉਸ ਨੂੰ ਪੰਜਾਬੀ ਦਾ ਸਟੈਂਡਰਡ ਵੀ ਮੰਨਿਆ ਜਾਂਦਾ ਹੈ ਕਿ ਜਿਹੜਾ ਅਕਸਰ ਜਿਹੜਾ ਤੁਹਾਨੂੰ ਦੇਖਣ ਨੂੰ ਜਾਂ ਸੁਣਨ ਨੂੰ ਮਿਲੂਗਾ, ਪੰਜਾਬੀ ਜਿਹੜੇ ਬੋਲਦੇ ਹੋਏ ਸੁਣਨ ਨੂੰ ਮਿਲਣਗੇ, ਉਹ ਤੁਹਾਨੂੰ ਮਾਝੀ ਜਿਹੜੀ ਹੈ ਜੀ ਉਸ ਡਾਇਲੈਕਟ ਦੇ ਵਿੱਚ ਬੋਲਦੇ ਹੋਏ ਮਿਲਣਗੇ। ਠੀਕ ਹੈ, ਜੇਕਰ ਅਸੀਂ ਇਸ ਏਰੀਆ ਦੀ ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪਾਕਿਸਤਾਨ ਦੇ ਨਾਲ ਡਾਇਰੈਕਟ ਇਸ ਦਾ ਬਾਰਡਰ ਸ਼ੇਅਰ ਹੁੰਦਾ ਹੈ, ਤਾਂ ਇਸ ਕਰਕੇ ਬਹੁਤ ਸਾਰੇ ਲੋਕ ਇਸ ਏਰੀਆ ਤੋਂ ਇੰਡੀਅਨ ਆਰਮੀ ਦੇ ਵਿੱਚ ਵੀ ਬਹੁਤ ਕੰਟਰੀਬਿਊਟ ਕਰਦੇ ਨੇ। ਠੀਕ ਹੈ, ਇਹ ਮੈਂ ਦੱਸ ਦਿੱਤਾ, ਪਾਕਿਸਤਾਨ ਨਾਲ ਇੰਟਰਨੈਸ਼ਨਲ ਬਾਰਡਰ ਸ਼ੇਅਰ ਹੁੰਦਾ। ਫੈਸਟੀਵਲਸ ਦੀ ਗੱਲ ਕਰੀਏ ਤਾਂ ਹੋਲਾ ਮਹੱਲਾ ਤੇ ਵਿਸਾਖੀ ਮਾਝੇ ਦੇ ਬਹੁਤ ਪ੍ਰਸਿੱਧ ਫੈਸਟੀਵਲਸ ਨੇ। ਠੀਕ ਹੈ, ਅੱਗੇ ਚੱਲਦੇ ਹਾਂ। ਦੁਆਬਾ ਦੀ ਗੱਲ ਕਰੀਏ, ਲੈਂਡ ਆਫ ਟੂ ਰਿਵਰਸ, ਦੋ ਆਬ ਦੁਆਬਾ, ਇਹ ਏਰੀਆ ਤੁਹਾਡਾ ਦੁਆਬਾ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਫਗਵਾੜਾ, ਨਵਾਂ ਸ਼ਹਿਰ, ਇਹ ਸਾਰੇ ਜਿਹੜੀਆਂ ਡਿਸਟ੍ਰਿਕਟਸ ਨੇ ਤੁਹਾਨੂੰ ਦੁਆਬਾ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਠੀਕ ਹੈ, ਦੁਆਬਾ ਦੇ ਵਿੱਚ ਲੈਂਡ ਆਫ ਟੂ ਰਿਵਰਸ, ਕਿਹੜੀਆਂ ਟੂ ਰਿਵਰਸ? ਬਿਆਸ ਤੇ ਸਤਲੁਜ। ਨਵਾਂ ਸ਼ਹਿਰ, ਹੁਸ਼ਿਆਰਪੁਰ, ਐਸਬੀਐਸ ਨਗਰ ਤੇ ਕਪੂਰਥਲਾ, ਇਹ ਸਾਰੇ ਤੁਹਾਨੂੰ ਇੱਥੇ ਦੀਆਂ ਡਿਸਟ੍ਰਿਕਟਸ ਮਿਲਣਗੀਆਂ। ਦੁਆਬਾ ਹੈ ਤਾਂ ਦੁਆਬੀ ਡਾਇਲੈਕਟ ਮਿਲੂਗਾ। ਖਾਸ ਜਿਹੜੀ ਗੱਲ ਹੈ ਦੁਆਬਾ ਦੀ, ਜਿਹੜੀ ਤੁਸੀਂ ਅਕਸਰ ਸੁਣੀ ਹੋਊਗੀ ਕਿ ਜਿਹੜੇ ਦੁਆਬਾ ਦੇ ਜਿਹੜਾ ਇਹ ਰੀਜਨ ਹੈ ਦੁਆਬਾ, ਇੱਥੇ ਦੇ ਲੋਕ ਅਕਸਰ ਜਿਹੜੇ ਹੈ ਜੀ ਉਹ ਬਾਹਰ ਬੜੇ ਜਾਂਦੇ ਨੇ, ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਜਾਂਦੇ ਨੇ। ਕਿਉਂ? ਦੇਖੋ, ਤੁਸੀਂ ਸੁਣਿਆ ਹੋਊਗਾ ਨਾ, ਜਲੰਧਰ ਦੇ ਲੋਕ ਤਾਂ ਜੀ ਬਾਹਰ ਬਹੁਤ ਜਾਂਦੇ ਨੇ, ਉਹ ਤਾਂ ਦੇਖਿਆ ਜਾਊਗਾ ਰਿਸ਼ਤੇਦਾਰੀਆਂ ਉਹਨਾਂ ਦੇ ਯੂਕੇ, ਇੰਗਲੈਂਡ, ਇਹ ਸਾਰੀਆਂ ਇੱਧਰ ਹੀ ਮਿਲਣਗੀਆਂ। ਪਰ ਇਦਾਂ ਕਿਉਂ? ਕਹਿੰਦੇ ਨਹੀਂ ਵੀ ਜਿਹੜਾ ਇਹ ਇਲਾਕਾ ਹੈ, ਤੁਸੀਂ ਦੇਖੋਗੇ ਇੱਧਰ ਸਾਰਾ ਤੁਹਾਨੂੰ ਪਹਾੜੀ ਏਰੀਆ ਮਿਲੇਗਾ, ਜਿਸ ਦੇ ਕਰਕੇ ਮੀਂਹ, ਫਲੱਡ, ਇਹ ਸਾਰੀਆਂ ਚੀਜ਼ਾਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਸੀ, ਜਿਸ ਕਰਕੇ ਇਹਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਸੀ। ਤਾਂ ਕਰਕੇ ਆਪਣੇ ਸਰਵਾਈਵਲ ਲਈ ਲੋਕਾਂ ਨੇ ਬਾਹਰ ਜਾਣਾ ਸ਼ੁਰੂ ਕਰ ਦਿੱਤਾ। ਇਸ ਲਈ ਦੁਆਬ ਨੂੰ ਜਿਹੜਾ ਹੈ ਜੀ NRI hub of Punjab ਵੀ ਕਿਹਾ ਜਾਂਦਾ ਹੈ। ਠੀਕ ਹੈ, ਹੁਣ ਦੇਖੋ, ਜੇ ਬਾਹਰ ਜਾਂਦੇ ਨੇ ਤਾਂ ਲਿਟਰੇਸੀ ਲੈਵਲ ਤਾਂ ਆਬਵੀਅਸਲੀ ਹਾਈ ਹੀ ਰਹੇਗਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਦੁਆਬਾ ਦੀ ਵੀ ਗੱਲ ਹੋ ਗਈ। ਮਾਲਵਾ ਦੀ ਗੱਲ ਕਰੀਏ, ਇਹ ਸਾਰਾ ਰੀਜਨ ਇੱਥੇ ਦਾ ਜਿਹੜਾ ਬਚ ਗਿਆ, ਇਹ ਸਾਰਾ ਮਾਲਵਾ ਜਿਹੜਾ ਹੈ ਜੀ, ਤੁਹਾਨੂੰ ਮਾਲਵੇ ਨੂੰ ਕਹਿੰਦੇ ਆ ਲਾਰਜੈਸਟ ਰੀਜਨ ਆਫ ਪੰਜਾਬ। ਤੁਸੀਂ ਦੇਖ ਹੀ ਰਹੇ ਹੋ ਮੈਪ ਦੇ ਵਿੱਚ ਕਿ ਸਭ ਤੋਂ ਜ਼ਿਆਦਾ ਹਿੱਸਾ ਮਾਲਵਾ ਨੇ ਕਵਰ ਕੀਤਾ ਹੋਇਆ। ਠੀਕ ਹੈ, ਇਹ ਸਤਲੁਜ ਰਿਵਰ, ਤੁਹਾਡੀ ਸਤਲੁਜ ਰਿਵਰ ਇੱਥੋਂ ਇੱਥੋਂ ਆ ਰਹੀ ਹੈ, ਤਾਂ ਸਤਲੁਜ ਰਿਵਰ ਦੇ ਸਾਊਥ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ, ਤਾਂ ਸਾਊਥ ਆਫ ਸਤਲੁਜ ਰਿਵਰ ਇਸ ਦੀ ਲੋਕੇਸ਼ਨ ਹੈ। ਬਹੁਤ ਸਾਰੀਆਂ ਡਿਸਟ੍ਰਿਕਟਸ ਜਿਹੜੀਆਂ ਨੇ ਤੁਹਾਡੀਆਂ ਮਾਲਵਾ ਦੇ ਵਿੱਚ ਕਵਰ ਹੁੰਦੀਆਂ ਨੇ। ਮਾਲਵੀ ਡਾਇਲੈਕਟ ਇੱਥੇ ਦੇ ਲੋਕ ਬੋਲਦੇ ਨੇ ਤੇ ਮਾਲਵਾ ਜਿਹੜਾ ਹੈ ਜੀ ਫੋਕ ਕਲਚਰ ਲਈ ਬਹੁਤ ਜ਼ਿਆਦਾ ਜਿਹੜਾ ਹੈ ਜੀ ਪ੍ਰਸਿੱਧ ਹੈ। ਇੱਥੇ ਤੁਹਾਨੂੰ ਗਿੱਧਾ, ਭੰਗੜਾ, ਮਲਵਈ ਗਿੱਧਾ, ਟੱਪੇ, ਇਹ ਸਾਰੀਆਂ ਚੀਜ਼ਾਂ ਮਿਲਣਗੀਆਂ।
ਗਿੱਧਾ ਕੁੜੀਆਂ ਪਰਫਾਰਮ ਕਰਦੀਆਂ ਨੇ ਤੇ ਮਲਵਈ ਗਿੱਧਾ ਮੁੰਡੇ ਪਰਫਾਰਮ ਕਰਦੇ ਨੇ, ਠੀਕ ਹੈ। ਇੱਥੇ ਦੇ ਹੱਬ ਜਿਹੜੇ ਐਜੂਕੇਸ਼ਨਲ ਹੱਬ ਮੰਨੇ ਜਾਂਦੇ ਨੇ, ਪਟਿਆਲਾ ਤੇ ਲੁਧਿਆਣਾ ਮੰਨੇ ਜਾਂਦੇ ਨੇ, ਠੀਕ। ਨੈਕਸਟ, ਲਾਸਟ ਪੁਆਧ। ਆਪਣੇ ਕੋਲ ਮਾਝਾ ਹੋ ਗਿਆ, ਮਾਲਵਾ ਹੋ ਗਿਆ, ਦੁਆਬਾ ਹੋ ਗਿਆ ਤੇ ਪੁਆਧ। ਆ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮਾਲਵੇ ਦਾ ਰੀਜਨ ਹੈ ਤੇ ਮਾਲਵੇ ਦੇ ਹੀ ਰੀਜਨ ਚੋਂ ਅਸੀਂ ਪੁਆਧ ਵੀ ਜਿਹੜਾ ਉਸ ਦਾ ਹਿੱਸਾ ਮੰਨਦੇ ਆ, ਠੀਕ ਹੈ। ਤਾਂ ਪੁਆਧ ਰੈਫਰ ਜਿਹੜਾ ਤੁਹਾਡਾ ਈਸਟਰਨ ਮੋਸਟ ਰੀਜਨ ਹੈ ਜੀ ਤੁਹਾਡਾ ਪੰਜਾਬ ਦਾ, ਸਤਲੁਜ ਤੇ ਘੱਗਰ ਰਿਵਰ ਦੇ ਵਿਚਕਾਰ ਜਿਹੜਾ ਹੈ ਜੀ ਤੁਹਾਨੂੰ ਇਹ ਇਲਾਕਾ ਦੇਖਣ ਨੂੰ ਮਿਲੇਗਾ। ਇੱਥੇ ਦੇ ਲੋਕ ਜਿਹੜੇ ਨੇ ਜੀ, ਉਹ ਪੁਆਧੀ ਡਾਇਲੈਕਟ ਬੋਲਦੇ ਨੇ। ਜੇਕਰ ਤੁਸੀਂ ਮੈਪ ਧਿਆਨ ਨਾਲ ਦੇਖੋ, ਇੱਥੇ ਹਿਮਾਚਲ ਹੈ ਤੇ ਇੱਥੇ ਤੁਹਾਨੂੰ ਹਰਿਆਣਾ ਦੇਖਣ ਨੂੰ ਮਿਲੇਗਾ ਤੇ ਇਹ ਏਰੀਆ ਹਰਿਆਣੇ ਦੇ ਬਿਲਕੁਲ ਨਾਲ ਪੈਂਦਾ। ਤਾਂ ਤੁਹਾਨੂੰ ਇੱਥੇ ਦੇ ਲੋਕਾਂ ਦੀ ਬੋਲੀ ਦੇ ਵਿੱਚ, ਜਿਹੜਾ ਉਹਨਾਂ ਦਾ ਡਾਇਲੈਕਟ ਹੈ, ਉਸ ਦੇ ਵਿੱਚ ਪੰਜਾਬੀ ਤੇ ਹਰਿਆਣਵੀ ਦੋਨੋਂ ਮਿਕਸ ਮਿਲਣਗੀਆਂ। ਤੁਸੀਂ ਕਦੀ ਪੁਆਧੀ ਨਾਲ ਗੱਲ ਕਰਕੇ ਦੇਖੋ, ਬੜੀ ਡਿਫਰੈਂਟ, ਬੜੀ ਪਿਆਰੀ ਲੈਂਗੁਏਜ ਹੈ, ਠੀਕ ਹੈ। ਉਸ ਤੋਂ ਬਾਅਦ ਇਹ ਵੀ ਜਿਹੜਾ ਹੈ ਜੀ ਕਲਚਰਲ ਬ੍ਰਿਜ, ਪੰਜਾਬ ਤੇ ਹਰਿਆਣਾ ਇਹਨਾਂ ਦਾ ਮਿਕਸਚਰ ਤੁਹਾਨੂੰ ਇਹਨਾਂ 'ਚ ਦੇਖਣ ਨੂੰ ਮਿਲੇਗਾ। ਚੰਡੀਗੜ੍ਹ, ਮੋਹਾਲੀ ਵਰਗੇ ਏਰੀਆਜ਼ ਜਿਹੜੇ ਨੇ, ਉਹਨਾਂ ਨੂੰ ਐਜੂਕੇਸ਼ਨਲ ਹੱਬ ਕਿਹਾ ਜਾਂਦਾ ਹੈ। ਤਾਂ ਹੁਣ ਤੁਸੀਂ ਮੇਰੇ ਖਿਆਲ ਨਾਲ ਇਹ ਚੀਜ਼ਾਂ ਕਦੇ ਨਹੀਂ ਭੁੱਲੋਗੇ ਕਿ ਮਾਝਾ ਸੈਂਟਰਲ ਪੋਰਸ਼ਨ ਹੁੰਦਾ ਸੀ, ਇਸ ਕਰਕੇ ਉਸ ਏਰੀਆ ਨੂੰ ਮਾਝਾ ਕਿਹਾ ਜਾਂਦਾ ਹੈ। ਦੁਆਬ, ਦੋ ਦਰਿਆਵਾਂ ਦੇ ਵਿਚਕਾਰ ਦਾ ਰੀਜਨ ਜਿਹੜਾ ਹੋ ਗਿਆ, ਉਹ ਦੁਆਬ ਹੋ ਗਿਆ। ਮਾਲਵਾ, ਉਹਨਾਂ ਨੂੰ ਛੱਡ ਕੇ ਸਤਲੁਜ ਦੇ ਨੀਚੇ ਵਾਲਾ ਸਾਰਾ ਰੀਜਨ ਤੁਹਾਡਾ ਮਾਲਵਾ ਹੋ ਗਿਆ ਤੇ ਪੁਆਧ ਜਿਹੜਾ ਤੁਹਾਡਾ ਮਾਲਵੇ ਦਾ ਹੀ ਹਿੱਸਾ ਹੈ। ਤੇ ਪੁਆਧ ਦੇ ਜਿਹੜੇ ਲੋਕ ਨੇ, ਪੁਆਧੀ ਜਿਹੜੇ ਲੋਕ ਨੇ, ਉਹਨਾਂ ਦੀ ਭਾਸ਼ਾ ਦੇ ਵਿੱਚ ਤੁਹਾਨੂੰ ਹਰਿਆਣਵੀ ਬੋਲੀ ਦਾ ਵੀ ਇੱਕ ਝਲਕ ਉਹਨਾਂ ਦੀ ਦੇਖਣ ਨੂੰ ਮਿਲੇਗੀ। ਸੋ ਇੰਨਾ ਸੀਗਾ ਸਾਡਾ ਅੱਜ ਦਾ ਲੈਕਚਰ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। Thank you.